ਦੇਖੋ ਜੀ ਚਲਾਨ ਦਾ ਤੇ ਹੀ ਸਿੰਪਲ ਮੈਸੇਜ ਹੈ ਸ਼ਹਿਰ ਜੇਰੀ ਹੈ ਸਪੈਸ਼ਲੀ ਮੈਂ ਗੁਰਦਾਸਪੁਰ ਕਹਾਵਾਂਗਾ ਕਿ ਪੂਰੇ ਗੁਰਦਾਸਪੁਰ ਜ਼ਿਲ੍ਹੇ ਦਾ ਦਿਲ ਹੈ ਜਿੰਦ ਜਾਨ ਹੈ ਹੁਣ ਲੋਕਾਂ ਦੀ ਸਾਨੂੰ ਹਰ ਦਿਨ ਕੰਪਲੇਨ ਆਦੀ ਹੈ ਕਿ ਜਿਹੜਾ ਅਸੀਂ ਆਪਣਾ ਤੁਸੀਂ ਮੱਛੀ ਆਪਣੇ ਬਾਜ਼ਾਰ ਤੋਂ ਲੈ ਕੇ ਕਾਨੋ ਮੰਚੌਂਕ ਤੱਕ ਹਮੇਸ਼ਾ ਜਾਮ ਰੰਦਾ ਲੋਕਾਂ ਨੂੰ ਅਦਾ ਦਾ ਪੂਣਾ ਪੂਣਾ ਘੰਟਾ ਲੱਗ ਜਾਂਦਾ ਹੈ ਐੜੇ ਵਿੱਚ ਮੈਂ ਹੀ ਕਹਾਵਾਂਗਾ ਕਿ ਇੱਥੇ ਦੇਖੋ ਜੀ ਤੁਹਾਡਾ ਕੋਈ ਵੀਰਪਰਾ ਕੋਈ ਬਿਮਾਰ ਹੋਇਆ ਉਹਨੂੰ ਕਿਤੇ ਰੈਫਰ ਕਰਨਾ ਪੈ ਸਕਦਾ ਹੈ ਅਨਾ ਤੁਹਾਡਾ ਹੀ ਕੋਈ ਉਹ ਜਿਹਾ ਬੱਚਾ ਹੈ ਜਿਹਨੇ ਐਡਮਿਸ਼ਨ ਕਰਾਣੀ ਹੈ ਕੋਈ ਉਹ ਜਿਹਾ ਪਤਾ 에어ਪੋਰਟ ਜਾਣਾ ਹੈ ਜੇ ਉਹ ਟਾਈਮ ਨਾ ਪਹੁੰਚ ਹੀ ਨਹੀਂ ਪਾਇਆ ਤੇ ਫਿਰ ਦੇਖੋ ਜੀ ਇੱਥੇ ਕੀ ਫਾਇਦਾ ਤੁਹਾਡੇ ਰੇੜੀਆਂ ਜਾਂ ਦੁਕਾਨਾਂ ਬਾਹਰ ਲਾਣ ਦਾ ਅੱਜ ਅਸੀਂ ਚਲਾਨ ਕੀਤੇ ਜਿਨ੍ਹਾਂ ਨੇ ਸੜਕ ਤੇ ਲੈ ਕੇ ਮ ਗੈਰ ਜ਼ਿੰਮੇਵਾਰ ਸਿਟੀਜ਼ਨ ਜਿਨ੍ਹਾਂ ਨੇ ਬਿਲਕੁਲ ਸੜਕ ਦੇ ਵਿੱਚ ਲੈ ਕੇ ਗੱਡੀਆਂ ਮੋਟਰਸਾਈਕਲ ਆ ਉਹਨਾਂ ਦੇ ਚਲਾਨ ਕੀਤੇ ਆ ਤੁਹਾਡੇ ਮਾਦੀਮ ਨਹੀਂ ਬਾਕੀ ਸ਼ਹਿਰਾਂ ਚ ਵੀ ਅਸੀਂ ਇਦਾਂ ਦੀ ਕਾਰਵਾਈ ਕਰਾਂਗੇ ਇਹ ਹੀ ਅਪੀਲ ਹੈ ਤੇ ਜਿਹੜੀ ਸ਼ਹਿਰ ਦੀ ਜਿਹੜੀ ਸਾਡੀਆਂ ਮੇਨ ਸੜਕਾਂ ਜਿੱਥੇ ਲੋਕਾਂ ਨੇ ਹਜ਼ਾਰਾਂ ਦੀ ਗਿਣਤੀ ਤੇ ਲੱਖਾਂ ਦੀ ਗਿਣਤੀ ਲੰਘ ਤੁਸੀਂ ਉਹ ਜਿਹੜੀਆਂ ਗੈਰ ਜ਼ਿੰਮੇਵਾਰ ਹੋ ਕੇ ਸੜਕਾਂ 'ਤੇ ਗੱਡੀਆਂ ਨਾ ਖੜੀਆਂ ਕਰੋ ਇੱਕ ਜਿਹੜੀ ਅਸੀਂ ਪਾਰਕਿੰਗ ਬਣਾਈਆਂ ਕਾਈਂਡਲੀ ਉੱਥੇ ਹੀ ਖੜੀਆਂ ਕਰੋ ਤਾਂ ਜੋ ਲੋਕਾਂ ਦੀ ਆਵਾਜਾਈ ਵਿੱਚ ਰੋਕਣਾ ਨਾ ਲੱਗ ਸਕੇ ਹੁਣ ਉਸ ਤੋਂ ਬਾਅਦ ਦੂਜੀ ਗੱਲ ਹੈ ਦੁਕਾਨਦਾਰਾਂ ਨੂੰ ਅਸੀਂ ਕਿਹਾ ਕਿ ਤੁਸੀਂ ਦੁਕਾਨਾਂ ਦਾ ਜਿਹੜਾ ਆਪਣਾ ਸਮਾਨ ਹੈ ਅੰਦਰ ਰੱਖੋ ਜਿਹੜਾ ਕੋਈ ਬਾਹਰ ਪਾਇਆ ਜਾਂਦਾ ਜਿੱਦ ਅਸੀਂ ਪਹਿਲਾਂ ਇੰਕ੍ਰੋਚਮੈਂਟ ਟਰਾਈ ਸ਼ੁਰੂ ਕੀਤੀ ਅਸੀਂ ਫੇਰ ਕਰਨ ਜਾ ਰਹੇ ਹੁਣ ਜਿੱਦੇ ਅਸੀਂ ਸੜਕ ਤੇ ਉਤਰੇ ਆ ਲੋਕਾਂ ਲਈ ਉਤਰੇ ਹੁਣ ਜਿੱਦਾਂ ਅਸੀਂ ਇਹ ਤੁਸੀਂ ਦੇਖ ਸਕਦੇ ਹੋ ਪੇਂਨ ਲਾਈਨ ਹੈ ਇਹਨੂੰ ਅਸੀਂ ਦੁਬਾਰਾ ਤੋਂ ਉੱਥੇ ਵਾਈਟ ਲਾਈਨ ਲਵਾ ਰਹੇ ਤਾਂ ਕਿ ਲੋਕਾਂ ਦੇ ਵਿੱਚ ਇਹ ਨਾ ਹੋਏ ਕਿ ਕਿਹਰੇ ਪਿੱਛੇ ਖੜੀ ਕਰਨੀ ਹੈ ਉਹ ਅਸੀਂ ਆਪਣੇ ਵੱਲੋਂ ਪੂਰੀ ਕਰ ਦਵਾਂਗੇ ਫਿਰ ਅਪੀਲ ਮੇਰੀ ਆਹੀ ਹੈ ਕਿ ਤੁਸੀਂ ਆਪਣੇ ਜ਼ਿੰਮੇਵਾਰ ਸਿਟੀਜ਼ਨ ਬਣ ਕੇ ਇਹ ਜਿਹੜੀਆਂ ਆਪਣੀਆਂ ਦੁਕਾਨਾਂ ਦਾ ਸਮਾਨ ਅੰਦਰ ਰੱਖੋ ਰੇਡੀਆਂ ਨੂੰ ਕਿਹ ਚੁਸੀ ਪਿੱਛੇ ਲਾਓ ਤਾਂ ਜੋ ਲੋਕਾਂ ਦੀ ਆਵਾਜ਼ ਜਿਹੜੀ ਸੁਖਾਲੀ ਹੋ ਸਕੇ ਨਹੀਂ ਲਾਈਨਾਂ ਸਿਰ ਨਾਲ ਐਹੀ ਚੌਂਕ ਲਾਈਆਂ ਕਿ ਆਖਿਰ ਆਉਣ ਵਾਲੇ ਸਮੇਂ ਜੂਰੇ ਤੱਕ 10 ਦਿਨ ਵੀ ਨਹੀਂ ਦੇਖੋ ਜੀ ਇਹ ਅਸੀਂ ਪੂਰੇ ਸ਼ਰਤੀ ਕਰਾਂਗੇ ਮੁਸਤਫਾ ਭਾਈ ਮੈਂ ਜਿਹੜੇ ਪਹਿਲਾਂ ਆਪਣੇ ਬਾਜ਼ਾਰ ਦੀਆਂ ਸੜਕਾਂ ਉੱਥੇ ਕਰਾਂਗੇ ਫਿਰ ਹੌਲੀ-ਹੌਲੀ ਬਣ ਕੇ ਗਲੀਆਂ ਤੱਕ ਵੀ ਲੈ ਕੇ ਜਾਵਾਂਗੇ ਕਿ ਜਿਨ੍ਹਾਂ ਨੇ ਥੜੇ ਬਣਾਇਆ ਲੋਕਾਂ ਲੰਗਣੀ ਦੇ ਰੇ ਉੱਥੇ ਵੀ ਅਸੀਂ ਕਾਰਵਾਈ ਕਰਾਂਗੇ ਇਹ ਅਸੀਂ ਇਹੀ ਸ਼ਹਿਰ ਤੇ ਬਾਕੀ ਜਿੰਨੇ ਵੀ ਸਾਡੇ ਗੁਰਦਾਸਪੁਰ ਜ਼ਿਲ੍ਹੇ ਦੇ ਸ਼ਹਿਰ ਹੈ ਸਾਰਿਆਂ ਵਿੱਚੇ ਕਾਰਵਾਈ ਕਰਾਂਗੇ ਧੰਨਵਾਦ ਦੇਖੋ ਜੀ ਚਲਾਨ ਦਾ ਤੇਹੀ ਸਿੰਪਲ ਮੈਸੇਜ ਹੈ ਸ਼ਹਿਰ ਜੇਰੀ ਹੈ ਸਪੈਸ਼ਲੀ ਮੈਂ ਗੁਰਦਾਸਪੁਰ ਕਹਾਂਗਾ ਕਿ ਪੂਰੇ ਗੁਰਦਾਸਪੁਰ ਜ਼ਿਲ੍ਹੇ ਦਾ ਦਿਲ ਹੈ ਜਿੰਦ ਜਾਨ ਹੈ ਹੁਣ ਲੋਕਾਂ ਦੀ ਹਨੂ ਹਰ ਦਿਨ ਕੰਪਲੇਨ ਆਦੀ ਹੈ कि ਜਿਹੜਾ ਅਸੀਂ ਆਪਣਾ ਤੁਸੀਂ ਮੱਛੀ ਆਪਣੇ ਬਾਜ਼ਾਰ ਤੋਂ ਲੈ ਕੇ ਕਾਨੋ ਮੰਚੌਂਕ ਤੱਕ ਹਮੇਸ਼ਾ ਜਾਂ ਪਰਿੰਦਾ ਲੋਕਾਂ ਨੂੰ ਅੱਧਾ ਅੱਧਾ ਪੋਣਾ ਪੋਣਾ ਘੰਟਾ ਲੱਗ ਜਾਂਦਾ ਐ ਐ ਦੇ ਵਿੱਚ ਮੈਂ ਹੀ ਕਵਾਂਗਾ ਕਿ ਅੱਛੇ ਦੇਖੋ ਜੀ ਤੁਹਾਡਾ ਕੋਈ ਵੀਰ ਪਰ ਕੋਈ ਬਿਮਾਰ ਹੋਇਆ ਉਹਨੂੰ ਕਿਤੇ ਰੈਫਰ ਕਰਨਾ ਪੈ ਸਕਦਾ ਹੈ ਹਨਾ ਤੁਹਾਡਾ ਹੀ ਕੋਈ ਉਹ ਜਿਹਾ ਬੱਚਾ ਹੈ ਜਿਹਨੇ ਐਡਮਿਸ਼ਨ ਕਰਾਣੀ ਹੈ ਕੋਈ ਉਹ ਜਿਹਾ ਬੱਚਾ 에ਰਪੋਰਟ ਜਾਣਾ ਜੇ ਉਹ ਟਾਈਮ ਨਾ ਪਹੁੰਚ ਹੀ ਨਹੀਂ ਪਾਇਆ ਤੇ ਫਿਰ ਦੇਖੋ ਜੀ ਇੱਥੇ ਕੀ ਫਾਇਦਾ ਤੁਹਾਡੇ ਰੇੜੀਆਂ ਜਾਂ ਦੁਕਾਨਾਂ ਬਾਹਰ ਲਾਣ ਦਾ ਅੱਜ ਅਸੀਂ ਚਲਾਨ ਕੀਤੀ ਹੈ ਜਿਨ੍ਹਾਂ ਨੇ ਸੜਕ ਤੇ ਲੈ ਕੇ ਮ ਗੈਰ ਜ਼ਿੰਮੇਵਾਰ ਸਿਟੀਜ਼ਨ ਜਿਹਨੇ ਬਿਲਕੁਲ ਸੜਕ ਦੇ ਵਿੱਚ ਲਾ ਕੇ ਗੱਡੀਆਂ ਮੋਰਚਾ ਲਾਇਆ ਉਹਨਾਂ ਦੇ ਚਲਾਨ ਕੀਤੇ ਆ ਤੁਹਾਡੇ ਮਾਧਿਅਮ ਨਾਲ ਹੀ ਬਾਕੀ ਸ਼ਹਿਰਾਂ 'ਚ ਵੀ ਅਸੀਂ ਇਦਾਂ ਦੀ ਕਾਰਵਾਈ ਕਰਾਂਗੇ ਇਹ ਹੀ ਅਪੀਲ ਹੈ ਤੇ ਜਿਹੜੀ ਸ਼ਹਿਰ ਦੀ ਜਿਹੜੀ ਸਾਡੀਆਂ ਮੇਨ ਸੜਕਾਂ ਐ ਜਿੱਥੇ ਲੋਕਾਂ ਨੇ ਹਜ਼ਾਰਾਂ ਦੀ ਗਿਣਤੀ 'ਚ ਲੱਖਾਂ ਦੀ ਗਿਣਤੀ ਲੰਘਣਾ ਹੈ ਉੱਥੇ ਤੁਸੀਂ ਬਿਲਕੁਲ ਵੀ ਤੁਸੀਂ ਉਹ ਜਿਹੜੀਆਂ ਗੈਰ ਜ਼ਿੰਮੇਵਾਰ ਹੋ ਕੇ ਸੜਕਾਂ 'ਤੇ ਗੱਡੀਆਂ ਨਾ ਖੜੀਆਂ ਕਰੋ ਇੱਕ ਜਿਹੜੀ ਅਸੀਂ ਪਾਰਕਿੰਗ ਬਣਾਈਆਂ ਕਾਈਂਡਲੀ ਉੱਥੇ ਖੜੀਆਂ ਕਰੋ ਤਾਂ ਜੋ ਲੋਕਾਂ ਦੀ ਆਵਾਜਾਈ ਵਿੱਚ ਰੋਕਣਾ ਨਾ ਲੱਗ ਸਕੇ ਹੁਣ ਉਸ ਤੋਂ ਬਾਅਦ ਦੂਜੀ ਗੱਲ ਹੈ ਦੁਕਾਨਦਾਰਾਂ ਨੂੰ ਅਸੀਂ ਕਿਹਾ ਕਿ ਤੁਸੀਂ ਦੁਕਾਨਾਂ ਦਾ ਜਿਹੜਾ ਆਪਣਾ ਸਮਾਨ ਹੈ ਅੰਦਰ ਰੱਖੋ ਜਿਹੜਾ ਕੋਈ ਬਾਹਰ ਪਾਇਆ ਜਾਂਦਾ ਜਿੱਦ ਅਸੀਂ ਪਹਿਲਾਂ ਇਨਕ੍ਰੋਚਮੈਂਟ ਡਰਾਈਵ ਸ਼ੁਰੂ ਕੀਤੀ ਅਸੀਂ ਫੇਰ ਕਰਨ ਜਾ ਰਹੇ ਹਾਂ ਹੁਣ ਜੇ ਅਸੀਂ ਸੜਕ 'ਤੇ ਉਤਰੇ ਆ ਲੋਕਾਂ ਲਈ ਉਤਰੇ ਹੁਣ ਜਿੱਦਾਂ ਅਸੀਂ ਤੁਸੀਂ ਦੇਖ ਸਕਦੇ ਹੋ ਪੀਣੀ ਲਾਈਨ ਹੈ ਇਹਨੂੰ ਅਸੀਂ ਦੁਬਾਰਾ ਤੋਂ ਉੱਥੇ ਵਾਈਟ ਲਾਈਨ ਲਵਾ ਰਹੇ ਤਾਂ ਕਿ ਲੋਕਾਂ ਦੇ ਵਿੱਚ ਇਹ ਨਾ ਹੋਏ ਕਿ ਕਿਹਦੇ ਪਿੱਛੇ ਖੜੀ ਕਰਨੀ ਹੈ ਉਹ ਅਸੀਂ ਆਪਣੇ ਵੱਲੋਂ ਪੂਰੀ ਕਰਤਾਂਗੇ ਫਿਰ ਅਪੀਲ ਮੇਰੀ ਆਹੀ ਹੈ ਕਿ ਤੁਸੀਂ ਆਪਣੇ ਜ਼ਿੰਮੇਵਾਰ ਸਿਟੀਜ਼ਨ ਬਣ ਕੇ ਇਹ ਜਿਹੜੀਆਂ ਆਪਣੀਆਂ ਦੁਕਾਨਾਂ ਦਾ ਸਮਾਨ ਅੰਦਰ ਰੱਖੋ ਰੀੜੀਆਂ ਨੂੰ ਕਿੱਥੇ ਤੁਸੀਂ ਪਿੱਛੇ ਲਾਓ ਤਾਂ ਜੋ ਲੋਕਾਂ ਦੀ ਆਵਾਜ਼ ਜਿਹੜੀ ਸੁਖਾਲੀ ਹੋ ਸਕੇ ਇਹ ਲਾਈਨ ਅਸਲ ਐਹੀ ਚੌਂਕ ਲਾਈਏਗੀ ਕਿ ਆਖਿਰ ਆਉਣ ਵਾਲੇ ਸਮੇਂ ਚ ਪੂਰੇ 10 ਦਿਨ ਚ ਵੀ ਨਹੀਂ ਦੇਖੋ ਜੀ ਇਹ ਅਸੀਂ ਪੂਰੇ ਸ਼ਰਚੀ ਕਰਾਂਗੇ ਮੁਸਤਫਾ ਭਾਈ ਮੈਂ ਜਿਹੜੇ ਪਹਿਲਾਂ ਆਪਣੇ ਬਾਜ਼ਾਰ ਦੀਆਂ ਸੜਕਾਂ ਉੱਥੇ ਕਰਾਂਗੇ ਫਿਰ ਹੌਲੀ-ਹੌਲੀ ਬਣ ਕੇ ਗਲੀਆਂ ਤੱਕ ਵੀ ਲੈ ਕੇ ਜਾਵਾਂਗੇ ਕਿ ਜਿਨ੍ਹਾਂ ਨੇ ਥੜੇ ਬਣਾਇਆ ਲੋਕਾਂ ਨੂੰ ਲੰਗਣੀ ਦੇ ਰੇ ਉੱਥੇ ਵੀ ਅਸੀਂ ਕਾਰਵਾਈ ਕਰਾਂਗੇ ਇਹ ਅਸੀਂ ਇਹੀ ਸ਼ਹਿਰ ਤੇ ਬਾਕੀ ਜਿੰਨੇ ਵੀ ਸਾਡੇ ਗੁਰਦਾਸਪੁਰ ਜ਼ਿਲ੍ਹੇ ਦੇ ਸ਼ਹਿਰ ਹੈ ਸਾਰਿਆਂ ਵਿੱਚੇ ਕਾਰਵਾਈ ਕਰਾਂਗੇ ਧੰਨ